ਦੋ ਬਣਾ ਤਾਂ ਉਠੋ, ਮੈਂ ਡਲ ਦਨੋ ਆ ਵੇਲਾ ਸੋਣੀ ਵਾਲ ਵੇਲਾ, ਇਹਦੇ ਲੱਤਾਂ ਤੇ ਮੈਨੂੰ ਤੀਤ ਨਹੀਂ ਲੱਗਦੇ।
ਹਾਂ,
ਵੇਲਾ ਤਵੇ ਦੀ ਨਿਕਲੀ ਆ ਤੇ
ਉਹੀ ਮੈਂ ਸੋਚਣ ਡਿਆ ਵਾਂ ਕਿ ਚੰਗੇ ਨਹੀਂ ਲੱਗੀਦਾ। ਇਦਾਂ ਕਰ, ਇਹਦੇ ਕੱਪੜੇ ਕੱਢ ਤੇ ਇਹਨੂੰ ਮੈਂ ਛੱਡ ਕੇ ਆਵਾਂ ਸਵੇਰੇ।
ਉਹ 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 ਤੇ ਤੈਨੂੰ ਤੈਨੂੰ ਮੈਂ ਕਹਿਣ ਆਈ ਆ ਵੀ ਵੇਲਾ ਉਹ ਤੇਰਾ ਮੁੰਡਾ ਵਾ।
ਕੱਲ ਨੂੰ ਕੋਈ ਲਾਮਾ ਮਿਲਿਆ ਨਾ ਤੇ ਬੇਇੱਜ਼ਤੀ ਬੜੀ ਹੋਣੀ ਸਾਡੀ।
ਮੈਂ ਮੈਂ ਨੀ ਤੋਂਦਾ ਉਹ ਉਹ- ਉਹ ਤੈਨੂੰ ਮੈਂ ਦੱਸਾਂ ਦੀ ਦੋਪੀ ਦੋਪੀ ਦੇ ਮਦਰ ਪਈ ਆ ਤੇ ਕੱਲ ਨੂੰ ਤੋਈ ਗੱਲਬਾਤ ਉਹਦੀ ਉੱਨੀ ਇੱਕੀ ਛੋ ਵਾਦਾ ਧਾਤਾ ਹੋ ਜਾਏ ਤੇ ਫਿਰ ਤੁਸੀਂ ਮੈਨੂੰ ਕਹਿਣਾ ਵਾ ਵੀ ਤੇਰੀ ਭੈਣ ਤੇਰੀ ਭੈਣ।
ਓਏ ਉਹੀ ਸੋਚਣ ਡਿਆ ਮੈਂ ਗੱਲਾਂ ਵੀ ਸਵੇਰ ਦੀ ਨਿਕਲੀ, ਮੁੜ ਕੇ ਮੁੜੀ ਨਹੀਂ।
ਤਾਦਿਆ ਮੈਂ ਨੀ ਅੱਜ ਇਹਨੂੰ ਤਾਦਿਆ ਆਉਂਦੀ ਆ ਨਾ ਤੇ ਇਹਨੂੰ ਤਾਂ ਤਪਰੇ ਪਾ ਤੇ ਤਲ ਤੈਨੂੰ ਮੈਂ ਨਾ ਤੇਰੇ ਪਿੰਡ ਛੱਡ ਜਾਵਾਂ। ਤੇ ਬਥੇਰਾ ਦਿਨ ਲੈ ਲਿਆ ਵਾ, ਬਥੇਰੀ ਤੋਬਾ ਤੱਤ ਲਈ ਆ, ਮੂੰਹ ਤੇ ਚੰਦੇ ਚੰਦਿਆਈ ਤੱਤ ਦੇ ਤੱਤ ਤੇ ਬੁ- ਬੁ- ਬੁਰਿਆਈ ਤੱਤ ਲੈਣੀ ਆ।
ਬਰਿਆਈ ਹੁੰਦੀ ਆ।
ਆਹੋ, ਤੇ ਹੁਣ ਤੇ ਮੇਰੀ ਜਦੋਂ ਬਜਾਨ ਹੀ ਏਦਾਂ ਦੀ ਤੇ ਫਿਰ ਮਤੋਲ ਜਾਣਾ ਤੇਰੇ ਤਾਂ ਤੈਨੂੰ। ਤੂੰ ਵੀ ਬੜਾ ਮ- ਸੋਹਣੀ ਤੇ ਦੁਲਿਆ ਸੋਹਣੀ।
ਉਹ ਮੈਂ ਤੇ ਭੈਣ ਭਰਾਵਾਂ ਨੂੰ ਸਮਝਦਾ ਵਾਂ, ਚੱਲ ਕੋਈ ਗੱਲ ਨਹੀਂ, ਜਿੱਦਾਂ ਦੀਆਂ ਉਹ ਗੱਲਾਂ ਕਰਦੀ ਉਹ ਚੰਗੇ ਲੱਗੀਦਾ।
ਉਹ ਨੀ ਤੈਨੂੰ ਮੈਂ ਦੱਸਿਆ ਵਾ ਇਹਦੇ, ਤੈਨੂੰ ਮੈਂ ਦੱਸਿਆ ਇਹਦੇ ਲੱਛਣ ਜਿਹੜੇ ਨਾ ਭੈਣ ਭਾ ਆਏ ਨਹੀਂ ਆਏ, ਇਹਦੇ ਲੱਛਣ ਵਿਦਰਦੇ ਆ ਤਾਂ ਤੇ ਇੱਥੇ ਪ੍ਰਾਹੁਣੇ ਨੂੰ ਛੱਡ ਤੇ ਆਦੀ ਚਵਾਲੇ ਨੂੰ ਦੱਸ ਥਣਾ ਦੇ ਥਣਾ ਦੇ ਤੇ ਨਹੀਂ ਆ ਥਣਾ ਦੇ ਚ ਤਲੀ ਥੋਣੀ ਥਣਾ।
ਤੁਹਾਡਾ ਅੱਖਣ ਵਾਧਾ ਇਦਾਂ ਫਿਰ ਤੂੰ ਗੁੱਸਾ ਕਰਨਾ। ਜਿਹੜੀ ਜਿਹੜੀ ਆਪਣੇ ਮੂੰਹੋਂ ਕਹਿਣ ਡਈ ਮੇਰਾ ਵਿਆਹ ਕਰਾ ਦੇ, ਉੱਥੇ ਚੰਗੇ ਲੱਗੀਦਾ।
ਤੇ ਫਿਰ ਤੈਨੂੰ ਅੱਧ ਲੱਗੀ ਸੀ ਛੋਣੀ ਏਦਾਂ ਛੋਣੀ ਨੂੰ ਐ ਨੂੰ ਲੈ ਜਾ ਐ ਨੂੰ ਲੈ। ਤੇ, ਤੇ ਸਾਰੇ ਪਵਾਰੇ ਦੀ ਆ ਤੂੰ ਆ, ਤੇਰੇ ਲਈ ਵੇ ਵਿਦਰਦੀ ਆ।
ਤੂੰ ਇਹਦੇ ਕੱਪੜੇ ਪਾ, ਇਹਨੂੰ ਆਪ ਹੀ ਚੱਲ ਪਿੰਡ ਆਪਣੇ।
ਬੈਤ ਵੀ ਏਦਾਂ ਲਿਆਈ, ਹੁਣ ਪਤਾ ਨੀ ਕਿੱਥੇ ਕਿੱਥੇ ਸੁੱਤੇ ਹੋਣੇ ਆ, ਹੁਣ ਲੱਭਣ ਲੱਗੇ ਆ, ਅੱਧਾ ਦਿਨ ਤੱਦਣਾ ਅੱਧ ਨਹਿਣ ਦੇ ਕੱਲ ਨੂੰ ਤਾਦਾ ਹੀ ਦਾ ਤਾਪਾ ਨਵੀਰ ਦਾ ਤੇ ਜੋੜੇ ਨੂੰ ਖਿੱਚ ਤੇ ਆਈ ਜਿਹੜੀ ਜੋੜੇ ਨੂੰ ਖਿੱਚ ਤੇ ਤੇ ਜੇ ਸਾਡੇ ਪਿੰਡ ਵਾਦੀ ਤੇ ਲੱਤਾਂ ਛਾਂ ਦੇਣੀਆਂ ਬੰਨ ਨੀ ਦੇਣੀ ਇੱਥੇ ਦੰਦ ਪਾਇਆ ਤਾਂ।
ਕੱਲ ਨੂੰ ਛੱਡ ਆਊਂਗਾ ਸਵੇਰੇ ਸੱਜਰੇ ਛੱਡ ਆਉਣਾ ਇਹਨੂੰ ਮੈਂ। ਮੁੜ ਕੇ ਤੂੰ ਹੀ ਜੋਰੇ ਨੂੰ ਲਿਆਉਣੀ ਇੱਥੇ।
ਪਤਾ ਕੀ ਆ, ਅਦਲਿਆਂ ਦਾ ਮੁੰਡਾ ਵਾ, ਕੱਲ ਨੂੰ ਤੋਂ ਹੀ ਦੁਨੀ ਤੀ ਹੋਰੀ ਕਹਿਣਾ ਲੈ ਦੋ ਬੰਦੀ ਥਾਲੀ ਆਈ ਤੀ ਚੰਨ ਚੜਾ ਦੀ ਆ।
ਉਹ ਮੈਂ ਤੇ ਚੱਲ ਖੁੱਲ ਦਿੱਤੀ, ਚੱਲ ਕੋਈ ਗੱਲ ਨੀ, ਨਿਆਣੀ ਸਿਆਣੀ ਆ, ਕੋਈ ਗੱਲ ਨਹੀਂ, ਮੈਨੂੰ ਕੀ ਪਤਾ ਤੁਰੀ ਰਹਿਣਾ ਉਹਨਾਂ ਦੇ ਘਰੇ।
ਨਾ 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 ਤੈਨੂੰ ਤੇ ਨਾਣੀ ਥਾਣੀ ਲੱਗਦੀ ਆ, ਨੋਣੀ ਥਾਣੀ ਆ। ਪਹਿਲਾਂ ਇੰਨੀ ਮੈਂ ਮੂੰਹ ਛੋਲ ਦਿੱਤੀ, ਥੂ ਥੂ ਚੜਾ ਦੇ ਜਾਊ ਜੇ ਫੇਰ ਹੋ ਚਾਪਾ ਮੇ ਭਾਦਾ ਆ ਤੇਰੀ।
ਤੂੰ ਮੈਨੂੰ ਇੱਕ ਦੋ ਜਾਣੇ ਕਿਹਾ ਵੀ ਆ ਕਿ ਸਾਲੀ ਹੋਈ ਉਹਨਾਂ ਘਰ ਜ਼ਿਆਦਾ ਜਾਂਦੀ ਆ।
ਇਹ ਵੇਖਿਆ ਵੇਖਿਆ ਤਾੜੀ ਨੀ ਤਾੜੀ ਨੀ ਪਤਾ ਹੁੰਦਾ ਦੁਨੀਆ ਨੂੰ, ਸਾਰਾ ਬਾੜਾ ਸਾਰਾ ਸਾਰਾ ਬਾੜ ਪਤਾ ਹੁੰਦਾ ਤੀ ਦਾ ਦੀ ਲੱਛਣ ਕੋਈ ਦੋਲ ਥੜਾਊ ਦੀ ਮੈਨੂੰ ਤੇ ਆਪ ਤੇ ਤੇ ਆ ਤੇ ਤੇ ਆ ਮਾਂ ਜਿਹੜੀ ਮਾਂ ਤੇ ਬੋਲੀ ਜੀ ਇਹਨੇ ਨੀ ਸੱਦਣਾ ਮੈਨੂੰ ਦੱਲਾਂ ਤਾਤਾ ਤੇ ਇਹਦੇ ਤੁੱਤ।
ਮੈਂ ਕਿਹਾ ਕੋਈ ਨਹੀਂ ਯਾਰ, ਨਿਆਣੀ ਆ, ਕੋਈ ਗੱਲ ਨਹੀਂ। ਉਹ ਪੰਜ ਚਾਰ ਜਾਣੇ ਤੇ ਉੱਥੇ ਬੈ- ਬੈਂਚ ਤੇ ਬੈਠੇ ਹੁੰਦੇ ਆ, ਉਹ ਵੇਂਦੇ ਹੀ ਆ ਜਾਂਦੀ ਆਉਂਦੀ ਨੂੰ। ਹਾਂ ਤੋਤਾ ਸੁੱਖ ਵਾ ਉਹ ਤੋਤਾ।
ਹੂੰ ਮੈਂ ਦੀ ਮੈਨੂੰ ਦੱਤ ਮੇਰਾ ਬੜਾ ਲਾਦਾ ਹੈ ਮੰਮੀ ਨੇ ਬੜਾ ਪੈਸਾ ਲਾਇਆ ਤੇ ਤੇ ਬੜਾ ਲੱਥਾਂ ਨੇ ਲਾਤੇ ਤਵਾੜਿਆਂ ਨੇ, ਆਪਣਾ ਤਾਲ ਨੀ ਵੇਖਿਆ ਤਵਾੜਿਆਂ ਨੇ, ਦਰੀਬੀ ਦਾ ਵਾ ਹੈਦਾ ਸੀ ਤੋਤ ਵਿਆਹ ਤੇ ਤੋਤ ਤੋਤ ਪਰ ਮੇਰੀ ਛੱਜ ਨੀ ਜੀਭ ਛਾਤੀ ਨੀ ਹੋਈ ਭਾਈ ਏਦਾਂ ਉਹਦਾ ਉਹਦਾ ਇਹ ਆ ਵੀ ਮੈਂ ਅਲਰ ਮਤਿਆ ਤੋਂ ਹੀ ਲਾਦੀ ਆ।
ਤੇਰੀ ਨਹੀਂ ਹੋਣੀ ਜੀਭ ਸੈੱਟ। ਨੇ ਇੰਨੇ ਪੈਸੇ ਵੀ ਲਾਏ ਤੇਰੀ ਜੀਭ ਤੇ, ਜੇ ਸੋਹਣੀ ਨਹੀਂ ਹੋਈ ਜੀਭ ਤੇ ਮਾੜੀ ਜਿਹੀ ਕਟਾ ਹੀ ਦਿੰਦੇ, ਥੋੜੀ ਜਿਹੀ ਹੋਰ ਮੂੰਹ ਕਰ ਲੈਂਦੀ।
ਤੂੰ ਆ ਤੇ ਜਿੱਦਾਂ ਬੋਲਦਾ ਵਾਂ ਤੈਨੂੰ ਤੇ ਬੋਲਦਾ ਪਤਾ ਪਤਾ ਨੀ ਤੈਨੂੰ।
ਉਹਦੇ ਕੱਪੜੇ ਲੱਭ ਤੇ ਮੈਂ ਤੈਨੂੰ ਸਵੇਰੇ ਛੱਡ ਕੇ ਆਵਾਂ, ਨਹੀਂ ਤੇ ਲਾਮਾ ਆ ਜਾਣਾ ਕੋਈ ਤੇ ਕੋਈ।
ਤਾਜਾ ਤਾਜਾ ਤੇ ਦੰਦ ਪਾਇਆ ਹੀ ਇਹਨੇ ਐਵੇਂ ਤੋਣੀ ਤੋਣੀ ਕਿਉਂ ਕੀ ਗੱਲ ਆ?
ਹਾਂ ਤੇ ਸੁੱਖ ਨਾਲ ਨਾ ਲੜੀ ਹੁਣ ਜ਼ਿਆਦਾ। ਹਾਂ ਕੀ ਗੱਲ ਆ?
ਉਹਨੂੰ ਵੀ ਤੱਦੋ ਇੱਥੋਂ ਚੱਲ ਉਹ ਵੀ ਤੇ ਚੰਨ ਚੜਾਊ ਇੱਥੇ।
ਕਿਉਂ? ਹਾਂ ਹਾਂ
ਆਹੋ ਤੇ ਮੈਂ ਤਿੱਦੀ ਦਾ ਮੈਂ ਨੀ ਬੜਿਆਈ ਤਤਣੀ ਨੂੰ ਤੇ ਥੂ ਥੂ ਤਾਨੇ ਲੋਤੀ।
ਤੂੰ ਥੋੜਾ ਚੰਨ ਚੜਾਇਆ ਅੱਗੇ, ਮੇਰੇ ਸਿਰ ਤੇ ਚੰਨ ਹੀ ਚੜਿਆ।
ਦਿਮਾਗ ਖਾਧਾ।
ਕੀ ਤਾਂ
ਉਹਨੂੰ ਕੱਪੜੇ ਪਾ।
ਨਾ ਕੀ ਕਹਿ ਦਿਆ ਵਾ? ਮੈਂ ਮਤਲਬ ਮਤਲਬ ਨਹੀਂ ਸਮਝੀ ਇਹਦਾ ਮਤਲਬ। ਪਤਾ ਨਹੀਂ ਸੋਚ ਵਿੱਚ ਮੇਰੀ ਉਹ ਕਰ ਗਿਆ ਈ, ਤੋਬਾ ਕਰ ਦਿਆ ਈ ਤੇ ਪਤਾ ਨਹੀਂ ਲਾ ਤੇ ਸੁੱਟ ਦਿਆ, ਬੇਇੱਜ਼ਤੀ ਕਰ ਦਿਆ, ਸਮਝ ਨਹੀਂ ਆਈ। ਕਹਿੰਦਾ ਜਿਹੜੀ ਮੇਰੇ ਤੇ ਤੇ ਪਤਾ ਨਹੀਂ ਪੁੱਛੂੰਗੀ ਤੈਨੂੰ, ਪ੍ਰੀਤ ਨੂੰ ਪੁੱਛ ਲੂੰਗੀ ਏਦਾਂ ਕਹਿ ਦਿਆ ਵਾ। ਕੀ ਤਰ੍ਹਾਂ ਇਹ ਕੁੜੀ ਨੇ ਨਾ ਛੱਡਣਾ ਨਾ ਜੀਣਾ ਹੀ ਨਾਮ ਤਾਤਾ ਵਾ, ਬਦਨਾਮੀ ਕਰਾਊ ਮੈਨੂੰ ਤੇ ਇਹੋ ਟੈਨਸ਼ਨ ਰਹਿੰਦੀ ਆ ਕਿਤੇ ਭੱਜ ਹੀ ਨਾ ਜਾਵੇ। ਜੇ ਕਿਤੇ ਭੱਜਦੀ ਤੇ ਕਹਿਣਾ ਜਿੱਦਾਂ ਦੀ ਭੈਣ ਇਹ ਆ ਉਦਾਂ ਦੀ ਇਹ ਆ। ਮੈਨੂੰ ਇੱਕ ਵਾਰੀ ਇਹਦੀ ਮੈਂ ਲੱਗੀ ਹੁੰਦੀ ਮੈਂ ਕਹਿੰਦੀ ਜਿੱਥੇ ਦਈ ਆ।
ਜੋਬਨ, ਕੀ ਹਿਸਾਬ ਕਿਤਾਬ ਆ ਬੰਬੀ ਦੇ? ਕਿੰਨਾ ਕੰਮ ਰਹਿ ਗਿਆ?
ਬੰਬੀ ਤੇ ਕਣਕ ਬੀਜੀ ਚੱਲੀ, ਥੋੜੀ ਰਹਿ ਗਈ ਕੱਲ ਨੂੰ ਬੀਜ ਦੇਣੀ।
ਕਿੰਨੀ ਕੁ?
ਮੈਂ ਕਿੱਲਾ ਖੰਡ ਰਹਿ ਗਿਆ ਵਾ, ਬੀਜ ਦੇਣੀ ਕੱਲ ਨੂੰ।
ਮੈਂ ਕਹਿੰਦੀ ਵਿਹਲੇ ਹੋ ਜਾਂਦੇ ਤੇ ਮੇਰਾ ਵੀ ਪਿੰਡ ਨੂੰ ਜਾਣ ਦਾ ਇਰਾਦਾ ਸੀ।
ਉਹ ਤੇਰਾ ਜਿਹੜਾ ਪਿੰਡ ਜਾਣ ਦਾ ਰਾਹ ਚੱਲ ਜੀ, ਆੜਾ ਸਿਆਪਾ ਗਲ ਪਾਇਆ ਲਿਆ ਕੇ ਆ ਸੋਨੀਆ ਵਾਲਾ, ਕਦੀ ਕਿਸੇ ਦੇ ਘਰ ਕਦੇ ਸਵੇਰ ਦੀ ਨਿਕਲੀ,
ਕਿਹੜਾ? ਡਰਾ ਕੇ ਰੱਖ ਦਿੱਤਾ ਮੈਨੂੰ, ਪਤਾ ਨੀ ਕਿਹਦੀ ਗੱਲ ਕਰਨ ਡਏ ਆ।
ਕਦੀ ਕਿਸੇ ਦੇ ਘਰ ਕਦੀ ਕਿਸੇ ਦੇ ਘਰ। ਲੋਕ ਹੱਸਦੇ ਬਾਹਰ, ਉਹ ਬੈਂਚ ਤੇ ਬੈਠੇ ਮੈਨੂੰ ਆਂਦੇ ਤੇਰੀ ਸਾਲੀ ਉਧਰ ਹੀ ਤੁਰੀ ਰਹਿੰਦੀ, ਉਹਨਾਂ ਘਰ ਗੋਪੀ ਘਰ ਹੀ ਤੁਰੀ ਰਹਿੰਦੀ। ਤੇ ਇਹਨੂੰ ਮੈਂ ਕਿਹਾ ਵੀ ਕੱਪੜੇ ਪਾ ਤੇ ਇਹਨੂੰ ਸਵੇਰੇ ਛੱਡ ਕੇ ਆਵਾਂ। ਅੱਛਾ ਇਹਦਾ ਕੋਈ ਅੱਗੇ ਸੂਟ ਬਣਾਤਾ ਸੀ, ਹੁਣ ਤਾਂ ਨਹੀਂ ਕੋਈ ਬਣਦੇ ਚੀਜ਼ ਇਹਦੀ।
ਨਹੀਂ ਚਲੋ ਰਹਿਣ ਆਈ ਸੀ ਤੇ ਬਣਾ ਹੀ ਦਿੱਤਾ ਸੀ ਅੱਗੇ, ਪਿਆਰ ਦੇ ਦਿਓ ਤੁਰਦੀ ਨੂੰ।
ਆਹ ਦੋ ਸੌ ਦੋ ਸੌ ਰੁਪਈਆ ਦੇ ਦਾਂਗੇ ਤੇ ਇਹਨੂੰ ਸਵੇਰੇ ਛੱਡ ਆਵਾਂ।
ਆਹੋ।
ਮੇਰਾ ਤਾਂ ਜੀਣਾ ਹਰਾਮ ਕੀਤਾ, ਬਾਹਰ ਲੋਕ ਹੱਸਦੇ ਆ।
ਚਲੋ ਓਦਾਂ ਤਾਂ ਕੋਈ ਨੀ ਸੀ, ਦਵਿੰਦਰ ਵੀ ਇਹ ਗੱਲ ਕਹਿੰਦੀ ਸੀ ਤੇ ਮੈਂ ਕਿਹਾ ਚੱਲ ਅਜੇ ਆਈ ਆ ਤੇ ਉਹਨੂੰ ਰਹਿਣ ਦੋ, ਘੁੰਮਣ ਫਿਰਨ ਦੋ ਉਹਨੂੰ ਦਸ ਪੰਦਰਾਂ ਦਿਨ ਹੋਰ।
ਉਹ ਮੈਂ ਕਿਹਾ ਚੱਲ ਨਿਆਣੀ ਆ, ਕੋਈ ਗੱਲ ਨਹੀਂ।
ਤੇ ਪਰ ਜੇ ਏਦਾਂ ਸਾਰੀ ਦਿਹਾੜੀ ਫਿਰਨ ਦਾ ਚੱਕਰ ਤਾਂ ਗੱਲ ਤੇਰੀ ਵੀ ਸਹੀ ਆ ਕਿ ਕੱਲ ਨੂੰ ਕੋਈ ਗੱਲਬਾਤ ਨਿਕਲੀ ਤੇ ਬਦਨਾਮੀ ਸਾਰਿਆਂ ਦੀ ਹੋਣੀ ਆ।
ਉਹ ਲੋਕ ਹੱਸਦੇ ਆ, ਉਹ ਬੈਂਚ ਤੇ ਬੈਠੇ ਤਾਸ਼ ਖੇਡਣ ਦੇ, ਮੈਨੂੰ ਹੱਸਣ ਡਏ ਸੀ, ਆਂਦੇ ਸਾਲੀ ਤੇਰੀ ਉੱਧਰ ਬੜੇ ਗੇੜੇ ਮਾਰਦੀ ਆ,
ਨਾ ਤੇ ਮੈਂ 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 ਤੈਨੂੰ ਆਂਦੀ ਹੈ ਨਾ ਨੱਚਣ ਨਹੀਂ ਥੀ ਥਾਦਾ ਥਾਦਾ, ਤੂੰ ਵੀ ਆਂਦੀ ਤੂੰ ਹੀ ਨਹੀਂ ਪੋਣੀ ਆ ਚਾਰ ਦਿਨ ਆਲੂ ਇੱਕ ਦਿਨ ਪੋਣਾ ਦੋ ਮੈਂ ਦਾਦੇ ਮੋੜਾ ਤਦ ਤੇ ਤੈਨੂੰ ਮੈਂ ਦੱਸਤਾ ਈ ਓ।
ਮੇਰੀ ਗੱਲ ਸੁਣ, ਹੁਣ ਜਦੋਂ ਛੱਡ ਹੀ ਆਉਣਾ ਨਾ ਤੇ ਹੁਣ ਉਹਦੇ ਨਾਲ ਏਦਾਂ ਦੀ ਕੋਈ ਗੱਲ ਨਾ ਛੇੜੀ।
ਕਹਿੰਦੀ ਕਹਿੰਦੀ ਉਹ ਜਿਹੜਾ ਦੋਪੀ ਦੋਪੀ ਮੁੰਡਾ ਵਾ ਇਦਾਂ ਤਾਂ ਮੈਨੂੰ ਬੜਾ ਪਸੰਦ ਆ, ਮੇਰਾ ਜੀਜਾ ਵਿਆਹ ਚ ਲਾ ਦੇ ਤੇਰੀ ਭੈਣ ਭਾਂ ਤੇ ਲਾਉਂ
ਆਹੋ।
ਏਦਾਂ ਦੀਆਂ ਗੱਲਾਂ ਕਰਦੀ।
ਉਹ ਓਦਾਂ ਹੀ ਭੋਲੀ ਆ, ਉਹਨੇ ਜੋ ਗੱਲ ਉਹਦੇ ਦਿਲ 'ਚ ਆ, ਸਿੱਧੀ ਕੱਢ ਮਾਰੀ ਆ ਮੂੰਹ ਤੇ।
ਏਦਾਂ ਜਿਹਾ ਆਦਾ ਨਾ ਬਾਬਾ ਮੈਂ ਤਾਂ ਥਾਂ ਵਾਲੀ ਭੋਲੀ ਇੱਥੇ, ਜੇ ਭੋਲੀ ਹੁੰਦੀ ਤੇ ਪ੍ਰਾਹੁਣੇ ਨੂੰ ਤੁੱਤ ਤੇ ਆ ਜਾਂਦੀ ਤੇ ਵਾਲੇ ਨੀਲ ਪਾਏ ਕਿਤੇ ਏਦਾਂ ਤੇ ਵਾਲੇ ਦੇ।
ਉੱਥੇ ਵੀ ਸਾਡੇ ਸਦਾਈਆ ਹੋਇਆ ਇਹਦਾ।
ਆਹੋ ਫਿਰ ਥਾਦਾ ਮੈਂ ਨਹੀਂ ਥਾਦਾ ਉਹਦਾ ਬਾਬਾ।
ਉਹ
ਚੱਲ ਤੁਸੀਂ ਇਹੋ ਜਿਹੀ ਗੱਲ ਕਾਹਨੂੰ ਕਹਿਣੀ ਆ, ਜਦੋਂ ਛੱਡਣ ਹੀ ਜਾਣਾ ਤੇ ਚੁੱਪ ਕਰਕੇ ਓਦਾਂ ਛੱਡ ਆਇਓ। ਕੋਈ ਏਦਾਂ ਦੀ ਗੱਲ ਕਹੀ ਉਹਨੇ ਉੱਥੇ ਜਾ ਕੇ ਸਾਰੇ ਗਲੀ ਗੁਆਂਢ ਭੰਡਣਾ ਵੀ ਮੈਨੂੰ ਏਦਾਂ ਕਹਿੰਦੀ।
ਸਵੇਰੇ ਤੂੰ ਕੱਪ ਇਹਦੀ ਭੈਣ ਹੀ ਆ।
ਮੇਰਾ ਮੈਂ ਨੱਬਨ ਤਲੀ ਆ, ਪਤਾ ਨੀ ਕਿੱਥੇ ਉਧਰੀ ਚ ਵੇ ਜ਼ਮੀਨ ਦਾਦਾ ਫੇਰ ਦੋ ਪਿਤਾ ਵਾਲੀ ਬੈਠੀ ਹੋ ਤੇ ਮੈਂ ਤਾਂ ਦੁੱਤੋਂ ਫੜ ਲੈਣੀ ਆ, ਫੇਰ ਉਹਦੇ ਪੋਣੀ ਦੀ ਚੀਟੀ ਮਨਾਉਂਦੀ ਜੇ ਮੈਂ ਬੇ ਜ਼ਰੂਰ ਤਾਂ ਤੇਰਾ ਡੇਰਾ ਤੇਰਾ ਤਾਂ ਤੂੰ ਵੀ ਨਹੀਂ ਖਾਦੀ।
ਉਹ ਤੂੰ ਬੱਸ ਕਰ, ਜਲੂਸ ਕੱਢਣ ਵਾਲੀ, ਟਿਕੀ ਰਹੋ।
ਮੈਂ
ਆਪੇ ਭਾਜੀ ਬੁਲਾ ਲਿਆਉਣਗੇ, ਰਹਿਣ ਦੇ।
ਹਾਂ
ਮੈਂ ਜਾਣਾ ਹੀ ਆ ਅੱਜ ਵੇਖੀ ਉਹਦੇ ਕਿੱਦਾਂ ਦਾ।
ਉਹ ਤੂੰ ਇੱਧਰ ਆ ਜਾ, ਰੋਟੀ ਲਾ, ਮੈਂ ਬੰਬੀ ਤੇ ਜਾਣਾ।
ਚੱਲ ਗਈ ਉਹ, ਹੁਣ ਨਿਕਲ ਗਈ ਅਗਲੀ, ਉੱਥੋਂ ਹੋ ਕੇ ਆਊ ਉਹਨਾਂ ਦੇ ਘਰ।
ਹੱਦ ਵਾਲੀ ਗੱਲ ਇਹਦੀ ਵੀ, ਚੰਗੇ ਨਹੀਂ ਲੱਗੀ ਜਾ ਕਿਸੇ ਦੇ ਘਰ ਜਾ।
ਕਹਿ ਫਿਰ ਕੱਲ ਦੀ ਦਿਹਾੜੀ ਲੱਗ ਜੂ ਨਾ ਜ਼ਿਆਦਾ ਤੋਂ ਜ਼ਿਆਦਾ ਮੋਟਰ ਤੇ।
ਹਾਂ ਕੋਈ ਨਹੀਂ, ਚੱਲ ਜਾਓ ਤੁਸੀਂ। ਜਦੋਂ ਆਪਣਾ ਹੀ ਧੀ ਪੁੱਤ ਸਹੀ ਨਹੀਂ ਤੇ ਕਿਸੇ ਦੇ ਆ ਕੇ ਕੀ ਕਰੂ ਕੋਈ?
ਤੇ ਠੀਕ ਆ।
ਇਹਨੇ ਸਦੈਣ ਜਿਹੜੀ ਤੁਰ ਪਈ, ਜਿੱਦਾਂ ਦੀ ਉਹ ਉਦਾਂ ਦੀ ਇਹ ਥੱਥੋ। ਚਲੋ ਕੀ
ਚੱਲ ਏਦਾਂ ਨਾ ਕਿਹਾ ਕਰ।
ਪਾ ਲਾ, ਮੈਂ ਤਾਂ ਨਹੀਂ ਪਾਉਣੇ, ਮੈਂ ਆਪਣਾ ਕੰਮ ਕਰ
ਕਵਾਂ,
ਕਿਉਂ ਨਹੀਂ ਪਾਉਣੇ ਤੂੰ?
ਲਿਆ ਵਾ।
ਆ ਨਾ ਲਈ ਮੇਰੇ ਕੋਲ ਚਵਲਾ ਆ।
ਤਾਜ਼ਾ ਵੀ ਪੱਠੇ ਵੱਢੇ ਆ।
ਵੱਡੇ ਲਿਆਇਆ ਨਾ ਤੂੰ ਕੀਤਾ।
ਮੈਂ ਵੱਢ ਕੇ ਪਾਏ ਨੀ, ਢੇਰੀ ਵੱਢੀ ਪੂਰੀ।
ਮੈਨੂੰ ਨਹੀਂ ਪਤਾ ਵਧਾਉਣ ਜੇ ਉਹਨਾਂ ਕਿਹਾ ਤੇ ਤੂੰ ਆਪੇ ਕਹਿ ਦੀ।
ਮੈਨੂੰ ਨੀ ਪਤਾ।
ਹਾਏ ਹਾਏ, ਅਵਲ ਤੇ ਬਾਹਰ ਜਾਂਦੇ ਨੀ ਪੈਲੀਆਂ 'ਚ, ਜੇ ਜਾਂਦੇ ਤਾਂ ਕੁੱਕੜਾਂ ਨੂੰ ਲੜਦੇ ਆ ਜਾਂਦੇ ਜੇ, ਚੰਗੇ ਲੱਗਦੇ ਤੁਸੀਂ?
ਪੱਠੇ ਨੀ ਵੱਢ ਕੇ ਆਏ
ਮੈਂ ਘਰੋਂ ਦਾਤੀ ਲੈ ਕੇ ਗਿਆ ਸੀ।
ਤੇ ਮੈਂ ਲੈ ਗਿਆ ਆਪਣੀ, ਮੈਂ ਪੱਲੀ ਲੈ ਕੇ ਗਿਆ
ਤੇ ਵੱਢਿਆ ਕਿਉਂ ਨੀ ਫਿਰ?
ਮੈਂ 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 ਇਹ- ਮੈਂ ਮੈਂ ਬੁੱਝੀ ਨੂੰ ਹੱਥ ਪਾਇਆ ਸੀ ਤੇ ਮੈਂ ਵਿੱਚ ਪੱਲੀ ਚ ਨਹੀਂ ਰੱਖੀ ਚੁੱਕ ਕੇ।
ਇਹ ਤੇ ਮੈਂ ਢੇਰੀ ਵੱਢ ਕੇ ਪਾਈ ਵੇ ਸਾਰੇ। ਮੈਂ ਇਹਨੂੰ ਕਿਹਾ ਕਿ ਪੱਲੀ ਚਕਾ ਦੇ, ਇਹਨੇ ਪੱਲੀ ਨੀ ਚਕਾਈ, ਘਰ ਆ ਗਿਆ।
ਹੱਦ ਹੀ ਹੋ ਗਈ ਤੁਹਾਡੇ ਵਾਲੀ। ਜੇ ਪੱਠੇ ਵੱਢ ਹੀ ਲਏ ਸੀ
ਮੈਂ ਆਪਣਾ ਕੰਮ ਕਰਤਾ। ਕੁਤਰਨੇ ਕਹਿੰਦੇ ਕੁਤਰਨੇ ਤੇ ਮੈਂ ਹੀ ਪੱਠੇ ਚੁੱਕ ਕੇ ਲਿਆਉਣ ਦਾ ਕੰਮ ਇਹਦਾ।
ਇੱਕ ਇੱਕ ਬੂਝਾ ਵੱਢਿਆ ਇਹਨੇ ਬਸ, ਇੱਕ
ਨਹੀਂ, ਜੇ ਪੱਠੇ ਵੱਢ ਹੀ ਲਏ ਪੱਲੀ 'ਚ ਪਾ ਤੇ ਤੇ ਚੁੱਕਣ ਤੋਂ ਘਰ ਆ ਗਏ ਕਿੱਥੇ ਬੰਬੀ? ਹੁਣ ਫੇਰ ਤਿੰਨ ਚਾਰ ਕਿੱਲੇ ਤੁਰ ਕੇ ਜਾਓਗੇ। ਸ਼ਰਮ ਨੂੰ ਹੱਥ ਕਰਿਆ ਕਰ ਬੁੱਢ ਬਲੇਟਾਂ, ਤੂੰ ਤੇ ਵੱਡਾ ਵਾ, ਸਮਝਿਆ ਕਰ ਕੋ ਖਪਾਉਂਦੇ ਰਹਿੰਦੇ ਸਾਰੀ ਦਿਹਾੜੀ।
ਇੱਕ ਬੂਝਾ ਵੱਢਿਆ ਹੀ ਬਸ ਇਹਨੇ।
ਤੇ ਕੁਤਰਨੇ ਤੇ ਮੈਂ ਹੀ ਨਾ ਚੁੱਕ ਕੇ ਲਿਆਉਣਾ ਉੱਥੋਂ।
ਸ਼ਰਮ ਨਹੀਂ ਨਹੀਂ।
ਪਾਉਣੇ ਤੇ ਮੈਂ ਸੀ ਨਾ।
ਕੱਲ ਵੀ ਜੋਬਨ ਪੱਠੇ ਵੱਢ ਕੇ ਲਿਆ ਕੇ ਆਇਆ ਮਗਰ ਤੁਹਾਡੇ, ਕੱਲ ਵੀ ਤੁਸੀਂ ਲੜ ਕੇ ਆ ਗਏ। ਤੁਸੀਂ ਕਰਦੇ ਪਖੰਡ, ਤੁਸੀਂ ਬਣਾ ਲਿਆ ਅੜੂਆ। ਮੈਂ ਜੋਬਨ ਨੂੰ ਕਹਿਣਾ ਵੀ ਬਿਲਕੁਲ ਪੱਠੇ ਨਾ ਕੁਤਰੀ ਤੇ ਨਾ ਲਿਆ ਕੇ ਆਈ, ਛਿੱਤਰ ਫੇਰ ਕੇ ਦੋਵਾਂ ਨੂੰ ਗਾੜੀ ਲਾ ਕੇ ਖੜ ਤੇ ਚੁਕਾ ਕੇ ਲਿਆ ਸਿਰਾਂ ਤੇ।
ਉਹ ਤੈਨੂੰ ਤੇ ਮੈਂ ਆਖਿਆ ਤੇ ਲਾ ਦੀ ਦੰਦੀ ਆ, ਇਹ ਨੀ ਸੁਧਰਨ ਵਾਲੇ।
ਚੁੱਪ ਕਰ ਜਾ। ਨੀ ਰਾਤ ਹੀ ਗੰਦੀ ਜਦੋਂ ਨੀ ਉਦੋਂ ਇੱਕੋ ਗੱਲ ਹੀ ਕਹਿੰਦੀ ਰਹਿੰਦੀ ਆ।
ਲੈ ਤੇ ਦ ਦ ਤੇ ਦੰਦੀ ਆ ਇਹ,
ਗੰਦੀ ਲਾਤ ਕਿਹੜੀ ਹੁੰਦੀ ਆ, ਪਤਾ ਹੈਗਾ ਵੀ ਆ?
ਤੇ ਜਿਹੜੇ ਨਹੀਂ ਕੰਮ ਕਰਦੇ ਉਹੀ ਹੁੰਦੇ ਆ। ਵੇਖ ਲੈ ਮੈਂ ਨਹੀਂ ਬੈ ਵੇ ਪਤਾ ਤੀ ਤਾਂ ਲੈਂਦੀ ਤੂੰ ਮੈਨੂੰ।
ਉਧਰ ਬੰਦਿਆਂ ਨੂੰ ਅੰਦਰ ਬਹਿ ਜਾ ਕੇ ਖੱਪੀ, ਮੈਂ ਅੱਗੇ ਬੜੀ ਆ। ਤੂੰ ਠੀਕ ਆ, ਚੱਲ ਨਿਕਲ, ਚੱਲ ਅੰਦਰ।
ਓਏ
ਗੱਲ ਸਤਾਇਆ ਮੈਨੂੰ ਅੱਗੇ ਬੜਾ ਵਾ ਤੇ ਹੋਰ
ਤ ਧੱਕਾ
ਧੱਕਾ
ਨਾ ਸਤਾਈ।
ਮੈਂ ਮੈਂ ਨੀ ਕੋਈ ਲੜਦੇ ਆ, ਮੈਂ ਤੇ ਭੀਏ ਆ ਦੋਵੇਂ ਹੀ।
ਧੱਕਾ ਮਾਰਿਆ ਈ ਓ।
ਮੈਂ ਗੱਲ ਸੁਣ, ਅੰਤੜੇ ਜੇ ਬੂਦਾ ਵਾਧੀ ਲਿਆ ਸੀ ਤਾਂ ਤੈਨੂੰ ਬਿਮਾਰੀ ਪਈ ਪੱਲੀ ਤੋਂ ਤੇ ਕੱਲਾ ਚੁੱਕ ਲਿਆ ਪੱਤੇ
ਆਹੋ ਆਹੋ, ਜਦੋਂ ਕੁਤਰਨੇ ਮੈਂ ਵਾਂ, ਕੁਤਰਦਾ ਮੈਂ ਵਾਂ, ਕੁਤਰਨੇ ਮੈਂ ਵਾਂ।
ਪੱਲਾ ਕਿਤੇ ਚੁੱਕ ਲਿਆ, ਆਈਡੀਆ ਪੱਟੇ ਸੀ ਮੈਂ।
ਨਾਲੇ ਆਈ
ਜਦੋਂ ਮੇਰੀ ਵਾਰੀ ਹੁੰਦੀ ਮੈਂ ਨੀ ਗੱਲਾਂ ਚੁੱਕ ਕੇ ਲਿਆਉਂਦਾ।
ਮੈਂ ਨਖੱਤਾ ਇੱਕ ਤੇ ਮੱਝ ਰੱਖੀ ਆ।
ਫੜਿਆ ਜਾ ਫੜਿਆ ਜਾ ਫੜਿਆ ਜਾ, ਆਂਦਾ ਇੱਕ ਬੂਦਾ ਵਧੀਆ ਤੇ ਨਾਲੇ ਆਂਦਾ ਇੱਡੀ ਪੰਦ ਲਾਈ।
ਆਹ
ਉਹ ਤੇ ਮੈਂ ਬੰਦ ਬੱਦੀ ਨਾ ਸਾਲੀ।
ਉਹ ਬੜੀ ਵੱਡੀ ਤੂੰ ਇੱਥੇ।
ਬੂਝਾ ਇਹਨੇ ਵੱਢਿਆ, ਪੰਡ ਮੈਂ ਵੱਢੀ।
ਨਹੀਂ, ਇੱਕ ਘਰ ਦੇ ਵਿੱਚ ਮੱਝ ਰੱਖੀ ਤੇ ਤਿੰਨ ਜਾਣੇ ਤੁਸੀਂ ਪੱਠੇ ਪਾਉਣ ਵਾਲੇ। ਚੱਲ ਉਹਨੂੰ ਛੱਡੋ, ਦੋ ਬੁੱਢ ਬਲੇਟ ਇੱਕੋ ਜਿਹੇ ਮੂੰਹ ਤੁਹਾਡੇ ਦਾੜੀਆਂ ਆਈਆਂ, ਸ਼ਰਮ ਨਹੀਂ ਆਉਂਦੀ ਤੁਹਾਨੂੰ ਲੜਦਿਆਂ ਨੂੰ?
ਮੈਂ ਉਹ ਮੈਂ
ਦੁੱਧ ਵੀ ਡਾਊ ਜਿਹਾ ਦੋ ਦੋ ਗਲਾਸ ਪੀਂਦਾ ਰਾਤ ਨੂੰ,
ਮੈਂ ਇਹ ਵੀ ਦੁੱਧ ਹੀ ਪੀਂਦਾ, ਤੂੰ ਤੂੰ ਵੀ ਦੋ ਦਾ ਪੀਂਦਾ।
ਤੇ ਤੂੰ ਕੀ ਪੀਣਾ ਵਾ?
ਮੇਰਾ ਵੀ ਪੀ ਜਾਂਦਾ ਸਾਰਾ।
ਨਹੀਂ ਇਹ ਮੱਝ ਦਾ
ਉਹਦਾ ਤੇ ਰਾਤ ਨੂੰ ਐ ਮਿਣ ਮਿਣ ਕੇ ਲੈਂਦੇ ਜਿੱਦਾਂ ਦੁਕਾਨ ਤੋਂ ਲੈਣ ਲੱਗੇ ਵੀ ਦੋ ਘੁੱਟ ਉਹਦੇ ਤੇ ਕਿਤੇ ਵੱਧ ਘੱਟ ਨਾ ਜਾਣ।
ਕਿੱਦਾਂ ਤੇ ਕਿਤੇ ਕਿਤੇ ਬੂੰਦ ਨਹੀਂ ਮੈਨੂੰ ਪੀਣ ਦਿੰਦੇ, ਇੰਨਾ ਨਹੀਂ ਆਂਦੇ ਤੈਨੂੰ ਦੇਣਾ ਚਾਚੀ।
ਤੈਨੂੰ ਕਦੇ ਇਹ ਪੱਠੇ ਪਾਉਣੀ ਆ
ਮੈਂ ਮੇਰੀ ਥੋੜਾ
ਤੂੰ ਘੱਟ ਨਹੀਂ ਆ। ਗੱਲ ਸੁਣ ਮੇਰੀ, ਪਤੀਲੇ 'ਚ ਰਾਤੀ ਮੈਂ ਤਿੰਨ ਗਲਾਸ ਤੁਹਾਡੇ ਤਿੰਨਾਂ ਦੇ ਮਿਣ ਕੇ ਪਾਏ ਸੀ। ਸੁੱਖ ਪੀਂਦੀ ਨਹੀਂ ਨਾ ਮੈਂ ਪੀਂਦੀ, ਤੇ ਦੋ ਕਿੱਦਾਂ ਰਹਿ ਗਏ? ਬਾਅਦ 'ਚ ਤੂੰ ਕਹਿ ਦਿੱਤਾ ਵੀ ਮੈਂ ਪੀਤਾ ਵੀ ਨਹੀਂ ਆ। ਏਦਾਂ ਦੇ ਕੰਮ ਕਿਉਂ ਕਰਦੀ ਹੁੰਦੀ ਆ?
ਇਹ ਪਾਣੀ ਵੀ ਪਾਉਂਦੀ ਆ ਦੁੱਧ 'ਚ ਤੀਲਾ ਲਾ ਕੇ।
ਤੀਲਾ ਲਾ ਕੇ।
ਮੁੰਡਿਆਂ ਨੂੰ ਦੁੱਧ 'ਚ ਪਾਣੀ ਨਹੀਂ ਪਾਉਣਾ, ਜੇ ਪੀਣਾ ਹੁੰਦਾ ਪਹਿਲਾਂ ਸ਼ਾਮੀ ਦੱਸ ਦਿਆ ਕਰ ਵੀ ਪੀਣਾ ਵਾ।
ਨਹੀਂ ਆ ਮੈਂ ਮਰ ਜਾਂਦੇ ਪਾਣੀ
ਤੂੰ ਆਪਣਾ ਗਲਾਸ ਪੀ ਕੇ ਤੇ ਮਗਰੋਂ ਇਹਨਾਂ ਦੇ ਵਿੱਚੋਂ ਵੀ ਕਢਾ ਲਿਆ।
ਨਹੀਂ ਇਹਨਾਂ ਦੀ ਤੇ ਮੈਂ ਦੀਦੀ ਦਾ ਪਾਣੀ ਪਾਤਾ ਹੀ ਥੋੜਾ ਜਿਹਾ ਤੇ ਮੈਂ ਤੇ ਡੇਢ ਗਲਾਸ ਪੀਤਾ ਡੇਢ।
ਵੇਖ ਲਾ,
ਬੜੀ ਸੋਹਣੀ ਗੱਲ ਵਾ, ਪਾਣੀ ਪਾਤਾ ਸੀ।
ਇਹਨਾਂ ਦੀ ਸੁਣਨਾ
ਇਹਨੂੰ ਕਹਿ ਪੱਠੇ ਚੁੱਕ ਕੇ ਲਿਆਵੇ
ਮੈਂ ਨੀ ਲਿਆਉਣਾ ਕੱਲੇ ਨੇ, ਮੈਂ
ਲੋਂਠਿਆਂ ਤੋਂ
ਤੇ
ਜਾਣਾ ਹੁਣ।
ਮੇਰੀ ਸੁਣਾ
ਮੈਂ ਵੀ ਨਹੀਂ ਲਿਆਉਣੇ।
ਦੋਵੇਂ ਰਹਿਣ ਦੋ, ਆ ਲੈਂਦੇ ਜੋਬਨ ਨੂੰ ਘਰ, ਪਿਓ ਤੁਹਾਡਾ ਆਉਣ ਹੀ ਵਾਲਾ, ਤੈਨੂੰ ਤਾਂ ਨਹੀਂ ਵੱਡਿਆ ਮੈਂ
ਵੇਚ ਦੋ ਮੱਝ, ਵੇਚ ਦੋ ਮੱਝ।
ਮੈਂ ਲਾ ਪੈਂਤਲਾ ਤਾਲੋ ਵੀ ਸੋਹਣੀ ਦੇ ਨਾਲ ਹੀ ਤੱਦ ਦੇ ਇਹਨਾਂ ਨੂੰ, ਇਹਨਾਂ ਨੇ ਸਤੀ ਚਲਾਉਣਾ ਤੱਦ ਦੇ ਸੋਹਣੀ ਦੇ ਨਾਲ ਹੀ।
ਰੱਖਣਾ। ਤੈਨੂੰ ਤੇ ਮੈਂ ਰੱਖਣਾ ਜਿੱਦਾਂ ਦੇ ਤੇਰੇ ਲੱਛਣ ਹੋ ਗਏ ਆ।
ਨਹੀਂ ਨਹੀਂ ਹਾਏ ਨਹੀਂ ਨਹੀਂ ਇਹ ਚੰਗਾ ਹੀ ਓ
ਆਹ ਮੈਂ ਤੇ ਉਦਾਂ ਨਹੀਂ ਚੰਗਾ ਲੱਗਦਾ ਤੁਹਾਨੂੰ, ਨਿੱਕਾ ਚੰਗਾ ਲੱਗਦਾ ਤੈਨੂੰ।
ਇੱਕ ਬੂਝਾ ਵੱਢ ਕੇ ਆ ਗਿਆ ਹੀ ਓਏ।
ਚੁੱਪ ਕਰ ਜਾਵੇ, ਰੌਲੀ ਨਾ ਪਾ। ਜਦੋਂ ਤੈਨੂੰ ਕਹਿੰਦਾ ਸੀ ਤੂੰ ਚੁੱਕ ਲੈ, ਚੁੱਕ ਲੈਣਾ।
ਦਬਾ
ਮੈਂ ਕੱਲ ਇੰਨੀ ਭਾਰੀ ਸੀ, ਇੰਨੀ ਭਾਰੀ।
ਇਹਦਾ ਫਰਜ਼ ਨਹੀਂ ਵੀ ਵੱਡਾ ਭਰਾ ਵਾ ਗੱਲ ਮੰਨੇ। ਗੱਲ ਕਿਉਂ ਨਹੀਂ ਮੰਨਦਾ? ਇਹਨੂੰ ਕਹ ਗੱਲ ਕਿਉਂ ਨਹੀਂ ਮੰਨਦਾ?
ਦਾ ਬਾਬਾ ਆਵੇ, ਅਸੀਂ ਨੀ ਤੁਹਾਡੀ ਲਾਈ ਜਾਂਦੇ ਖਸਮਾਂ ਨੂੰ ਥਾਂ ਮੜੋ ਲਾ ਲਾ ਤੇ।
ਉਹ ਜਾ ਭੈਣਾ, ਤੂੰ ਨਾ ਖਪਾ, ਸ਼ਰਮ ਕਰੋ।
ਹਾਂ
ਵੇ ਮੈਂ ਖੱਪ ਖੱਪ ਵੀ ਹਾਰ ਹੋ ਗਈ, ਕਿਤੇ ਮੰਨ ਲਿਆ ਕਰੋ ਗੱਲ। ਕਿਉਂ ਘਰ ਦੇ ਵਿੱਚ ਤਮਾਸ਼ਾ ਬਣਾਉਂਦੇ? ਜਦੋਂ ਲੜਦੇ ਆਉਂਦੇ ਸੜਕੇ, ਲੋਕ ਤੁਹਾਨੂੰ ਵੇਂਹਦੇ ਹੋਣਗੇ, ਕੀ ਕਹਿੰਦੇ ਹੋਣ?
ਇਹਨੂੰ ਕਹ ਪੱਠੇ ਲੈ ਕੇ ਆਵੇ, ਪੱਠੇ ਲੈ ਕੇ ਆਵੇ।
ਮੈਂ ਇਕੱਲੇ ਨਹੀਂ ਜਾਣਾ ਹੁਣ, ਇੰਨੀ ਦੂਰ ਨਹੀਂ ਜਾਣਾ।
ਵੇਚ ਦੋ ਮੱਝ, ਵੇਚ ਦੋ।
ਏਦਾਂ ਕਰੋ, ਦੂਜੀ ਵੀ ਪੱਲੀ ਫੜ ਲਾ ਤੇ ਦੋਵੇਂ ਜਣੇ ਅੱਧੇ ਅੱਧੇ ਆਪੋ ਆਪਣੇ ਚੁੱਕ ਕੇ ਲਿਆਓ।
ਮੋਟਰਸਾਈਕਲ ਤੇ ਜਾਦੇ ਜਿਆਦੇ ਮੋਟਰਸਾਈਕਲ ਤੇ।
ਲੈ ਵੱਡੇ ਕਿਹੜੇ ਕੁੱਤਰਨੇ ਤੇ ਮੈਂ ਹੁੰਦੇ ਆ।
ਤੁਸੀਂ ਨਾ ਕੁਤਰ, ਜੋਬਨ ਕੁਤਰ ਲੂ ਆਣ ਕੇ।
ਚੀ ਚੀਨੀ ਤੇ ਮੈਂ ਹੋ ਲੋੜੀ ਨਾਲ।
ਵੇ ਜੋਬਨ ਕੁਤਰ ਲੂਗਾ, ਵਾਲ ਲਿਆ ਕੇ ਤੇ ਸੁੱਟ ਦੋ।
ਨਾ ਇਹ ਤਾਂ ਮਾਝੀ ਜੱਟ ਜਾਣਿਆ ਤੋਂ ਤੇ ਰੰਦੀ ਨੂੰ ਆਈ ਪਿਆ, ਮੈਂ ਨਹੀਂ ਪਾਉਣੇ, ਤੂੰ ਨਹੀਂ ਪਾਉਣੇ, ਤੇ ਜੋਬਨ ਨੂੰ ਜੱਟ ਜਾਣੇ ਚਾਹੀਦਾ। ਮੱਝ ਵੇਚਣੀ, ਮੱਝ ਵੇਚ, ਉਹ ਮੱਝ ਹੀ ਵੇਚਣ ਤੇ ਰਿਆਈ ਉਹ ਤੇ ਇਹਨਾਂ ਜੱਟ ਜਾਣਿਆਂ ਦੀ ਤੇ ਮੱਝ ਨੂੰ ਪੱਠੇ ਨਹੀਂ ਪੈਂਦੇ।
ਮੈਂ ਰਾਤ ਹੀ ਖੋਲ ਕੇ ਵੇਚ ਆਉਣੀ ਵੇਖੀ।
ਨੰਨਾ ਆ ਤੇ ਵੇਖ ਆਂਦੀ ਦੰਦੀਆਂ ਲਾਦਾ ਨਾ ਤੈ ਤੇ ਤੰਦੀਆਂ ਵੀ ਜੀ ਜਾਵਾਂ ਮੱਝਾਂ ਵਿੱਚ ਲੱਦੇ ਹੀ ਹੁਣ ਨਵਾਂ ਤਾਜ਼ਾ ਤੱਦਾਂ ਦੇ ਤੇਰਾ ਮੁੜ ਕੇ ਐ ਮਾਰਦੀ ਹੱਥ ਮੱਥੇ ਤੇ ਤੇਰੀ ਮਾਂ ਐ ਅੰਤਰਿਓ ਅੰਤਰੇ ਤੋੜ ਦੇ ਤੋੜ ਦੇ ਐ।
ਆਇਓ ਕਿੱਦਾਂ ਕਿੱਦਾਂ?
ਉਹਨੇ ਸਾਨੂੰ ਬੰਦਿਆਂ ਕਰਦਾ ਕਹਿੰਦੀ।
ਨਹੀਂ ਨਹੀਂ ਤੁਸੀਂ ਤੇ ਤੱਦੇ ਜੇ ਇਹ ਤਾਂ ਦਾਲ ਸੁਣੀ ਆ ਤੁਸੀਂ, ਦਾਲ ਉਹਦੀ ਆ ਇੱਕ ਟੋਣੀ ਟੋਣੀ ਜਿਹੜੀ ਆ ਟੋਣੀ, ਉਹ ਗੋ ਗੁਆਂਢੀਆਂ ਦੇ ਮੁੰਡੇ ਨਾਲ ਇੱਧਰ ਵੀ ਐ ਤੱਦ ਐ ਉਹਦੇ ਨਾਲ ਛੱਤ ਹੁੰਦੀ ਉਹਦੀ
ਕੀ
ਤੇਰੇ ਵਾਲਾ ਕਿਹੜਾ ਘੱਟ ਵਾ, ਸੋਨੀ ਲਈ ਫਿੰਡਿਆ।
ਕੀ ਹੋ ਗਿਆ?
ਛੱਤ।
ਆ ਚੱਲੀ ਆਈ, ਆਇਆ ਲੈ ਦੇ ਇਹਨੂੰ।
ਓਏ ਕੀ ਆਂਦੀ ਆ?
ਤੇ ਮੇਰੀ ਗੱਲ ਤੇ ਸੁਣ ਲਓ ਪੂਰੀ। ਤੇ ਆਂਦੀ ਆ ਮੈਂ ਵਿਆਹ ਕਰਾ ਲੈਣਾ ਤੇ ਮੈਨੂੰ ਮੈਨੂੰ ਟੈਨਸ਼ਨ ਪਈ ਕਿਤੇ ਭੱਜ ਨਾ ਜਾਵੇ, ਇਹਨੂੰ ਤੱਦੋ ਰਲ ਮਿਲ ਕੇ ਕੰਮ।
ਸਾਦੀ ਬਦਨਾਮੀ ਕਰਾਉਣੀ ਹੈ ਕਿ ਤੇਰੀ ਭੈਣ ਨੇ, ਹੋਰ ਕੀ।
ਕੀ ਕਰੀਏ, ਭਜਾਈਏ
ਤੁਹਾਡੀ ਇੱਜ਼ਤ ਵੀ ਕਿੱਥੇ ਆ ਤੇਰੇ
ਇਹਦੀ ਮੁੱਛ ਮੁੱਛ ਨੀਵੀਂ ਕਰਾਉਣੀ ਤੂੰ ਇਹਦੀ ਹੈ ਵਿਚਾਰੇ ਦੀ?
ਆ ਪਹਿਲਾਂ ਹੀ ਚੜਾ ਦੇਣੀ ਤੁਹਾਡੀ।
ਉਹ ਕਿੱਥੇ ਗਈ ਆ
ਇਹਦੀ ਦਾੜੀ ਰੋਲੇਗੀ ਹੁਣ।
ਹਾਂ
ਤੋਤ ਕਿੱਥੇ ਗਈ ਆ? ਪਤਾ ਨੀ ਉਹ ਵੀ ਫੇਰ ਨਿਕਲੀ ਰਹੀ ਲੱਛਣ ਤੇ ਮੈਨੂੰ ਉਹਦੇ ਮਾਰੇ ਲੱਗਦੇ ਆ ਸੋਹਣੀ ਮੇਰੀ ਨੂੰ ਆਂਦੇ ਜੇ ਕੀ ਖਾਧਾ ਹੀ ਉਹ।
ਕਹਿੰਦੇ ਆ ਤੂੰ ਮੁੱਛ ਕਟਾ ਦੇ ਤੇਰੀ ਮੁੱਛ
ਤੇ ਪਹਿਲਾਂ ਮਾਰਿਆ ਇਹਨੇ ਲਾਜ ਮੇਰੇ ਪਾਣੀ ਆਉਂਦਾ ਹੱਥਾਂ 'ਚੋਂ।
ਹਾਏ ਵੇ ਨਾ ਨਾ ਮਾਰਿਆ ਕਰ ਵੇ ਚਾਚੇ ਹੈ ਨਿੱਕਾ ਵਾ ਨਿੱਕਾ ਵਾ ਨਿੱਕਾ ਵਾ।
ਹਟਦਾ ਨਹੀਂ।
ਮੈਂ ਤੁਹਾਨੂੰ ਨਾ ਛੋਕਰੀ ਆ ਤਾਤੇ ਦਊਂਗੀ ਸਮੋਸੇ ਖਾਵਾਂਗੇ ਤਿੰਨੇ ਜਾਣੇ।
ਚੱਲ ਠੀਕ ਆ,
ਕਾੜੇ ਕੰਮ ਦੇ
ਹੈਂ
ਤੂੰ ਲੱਲਾ। ਹਾਂ
ਕੰਮ ਵੀ ਕਰਾਉਣਾ ਹੋਣਾ ਇਹਨੇ ਕੋਈ।
ਨਹੀਂ ਕੰਮ ਨੀ ਤੇ ਕੰਮ ਕਰਨਾ ਹੀ ਨੀ ਆਪਾਂ ਆਪੇ ਜੋਬਨ ਤਰੂ ਪੱਠੇ ਪਾਵੇ ਵਿਹੜੇ ਰਿਓ ਮਾਤਾ ਦੀ ਜੋ ਮਰਜ਼ੀ ਆਖੇ ਹਿੱਲਿਓ ਨਾ।
ਪੱਠੇ ਪਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ, ਕੱਲ ਨੂੰ ਵਿਕ ਜਾਣੀ ਪੱਠੇ ਨਹੀਂ ਪਏ ਤੇ।
ਕਿਉਂ ਮੇਰਾ ਨੀ ਮੱਝ ਹਾਏ ਅੰਤਰੇ ਦੁੱਧ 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 ਕਿੱਥੋਂ ਪੀਣਾ ਦਰਦ ਜਾਣਿਓ ਜਿਹੜੇ ਧੀਕਾਂ ਨਾਲ ਬਿੱਕਾਂ ਲਾ ਲਾ ਪੀਂਦੇ ਤੇ ਚੱਲ ਮਰੋ ਪਰੇ ਦਾਤੇ, ਮੈਂ ਤਾਂ
ਇਹਨੇ ਵੇਚ ਆਉਣੀ ਆ ਰਾਤ ਨੂੰ, ਇਹਨੂੰ ਫੜ ਲਓ ਤੇ ਨਾ ਪੀਵਾਂਗੇ, ਨਾ ਪੀਵਾਂਗੇ।
ਤੁਹਾਡੀ ਕਿੱਥੇ ਚਾਹ ਬਣਨੀ।
ਤੁਹਾਡੀ ਗੱਲ 'ਚ ਵੀ ਨਹੀਂ ਆਉਂਦੀ।
ਜਾ ਓਏ ਪੰਡ ਚੁੱਕ ਲਿਆ ਤੈਨੂੰ ਮੈਂ ਦੱਸਾਂ।
ਮੈਂ ਵੀ ਜਾਵਾਂ, ਕੱਲਾ ਨਹੀਂ ਜਾਣਾ ਮੈਂ। ਕਿੰਨੀ ਭਾਰੀ ਪੰਡ ਵਾ ਮੈਨੂੰ ਕੀ ਬਾਂਦਰ ਜਿਹਾ।
ਜਾ ਬਹਿ ਜਾ, ਬਹਿ ਜਾ ਨਾ।